ਕਿਉਂਕਿ ਜੇਤੂ ਬੰਦਾ ਹੁੰਦਾ ਜਿਹੜਾ, ਉਹ ਪੈਗੰਬਰ ਹੋ ਜਾਂਦਾ ਹੈ ਤੇ ਜਿਹੜਾ ਹਾਰਿਆ ਹੈ ਭਾਈ, ਉਹ ਰਾਖਸ਼ ਹੁੰਦਾ ਹੈ। ਜਿਹੜੀ ਹਿਸਟਰੀ ਹੁੰਦੀ ਹੈ ਨਾ, ਇਹ ਜਿੱਤਿਆਂ ਹੋਇਆਂ ਦੀ ਹਿਸਟਰੀ ਹੁੰਦੀ ਹੈ। ਇਹ ਤਾਂ ਇੱਕੋ ਇੱਕ ਇਤਿਹਾਸ ਦੇ ਵਿੱਚ ਵਿਲੱਖਣ ਘਟਨਾ ਹੈ ਜਿਹਦੇ ਵਿੱਚ ਦੁਸ਼ਮਣਾਂ ਨੇ ਸਿੱਖਾਂ ਨੂੰ ਸਲਾਹਿਆ। ਹਾਰਨ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਕੌਮ ਆ ਭਾਈ, ਹਾਰਨ ਤੋਂ ਬਾਅਦ ਵੀ ਹਾਰੀ ਨਹੀਂ। ਨਹੀਂ ਤਾਂ ਜਿਹੜਾ ਜਿੱਤ ਜਾਂਦਾ ਹੁੰਦਾ ਨਾ, ਉਹ ਇਤਿਹਾਸ ਆਪ ਲਿਖਦਾ ਹੁੰਦਾ ਤੇ ਉਹਦੇ ਜਿਹੜਾ ਹੈਗਾ ਖਲਨਾਇਕ ਤੋਂ ਖਲਨਾਇਕ ਬੰਦੇ, ਉਹਦੇ ਜਿਹੜੇ ਵਿਲੇਨ ਤੋਂ ਵਿਲੇਨ ਬੰਦੇ ਵੀ ਹੁੰਦੇ ਨੇ ਨਾ ਜਿਹੜੇ, ਉਹ ਵੀ ਉਹਦੇ ਹੀਰੋ ਹੁੰਦੇ ਨੇ ਤੇ ਦੂਜਿਆਂ ਦੇ ਜਿਹੜੇ ਹੀਰੋ ਹੁੰਦੇ ਨੇ, ਉਹ ਖਲਨਾਇਕ ਹੋ ਨਿਬੜਦੇ ਨੇ। ਇਹ ਹਿਸਟਰੀ ਲਿਖਣ ਦਾ ਤਰੀਕਾ ਹੈ। ਬਸ ਇੱਕੋ ਇੱਕ ਦੁਨੀਆ ਦੇ ਵਿੱਚ ਘਟਨਾ ਘਟਿਤ ਹੋਈ ਵੀ ਜਦੋਂ ਸਿੱਖ ਕਿਸੇ ਦੇ ਨਾਲ ਲੜੇ ਤੇ ਉਹਦੇ ਵਿੱਚ ਵੀ ਪਿੱਛੇ ਗੁਰੂ ਨਾਨਕ ਦਾ ਸਿਧਾਂਤ ਖੜਾ ਸੀ। ਕਿਤੇ ਲਾਰਡ ਵਿਲੀਅਮ ਬੈਂਟਿੰਕ ਦੀ ਤੁਸੀਂ ਉਹ ਘਟਨਾ ਦੇਖੀ ਹੋਵੇ, ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਲ ਲੜਾਈ ਹੁੰਦੀ ਹੈਗੀ ਹੈ। ਲਾਰਡ ਕਲਾਈਵ ਵਰਗਿਆਂ ਦੇ ਜਿਹੜੇ ਉਹ ਬਿਆਨ ਤੁਸੀਂ ਪੜ੍ਹ ਕੇ ਦੇਖੋ ਤੇ ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਲੜਦਾ ਨਾ, ਮੈਂ ਰੀਸੈਂਟਲੀ ਪਿਛਲੀ ਸਦੀ ਦੀ ਘਟਨਾ, ਕੋਈ ਬਹੁਤੀ ਪੁਰਾਣੀ ਨਹੀਂ, ਤੇ ਕਹਿੰਦੇ ਵੀ ਅਰਦਾਸ ਕਰਕੇ ਤੁਰਦਾ, ਸਤਿਗੁਰੂ ਇੱਕ ਕਿਰਪਾ ਕਰੀਂ, ਅੱਜ ਜਾਂ ਤਾਂ ਮੈਂ ਮੁੜ ਕੇ ਆਵਾਂ ਤੇ ਜਾਂ ਖਾਲਸਾ ਰਾਜ ਮੁੜ ਕੇ ਆਵੇ। ਜੇ ਖਾਲਸਾ ਰਾਜ ਨਹੀਂ ਆਉਂਦਾ ਤੇ ਸ਼ਾਮ ਸਿੰਘ ਅਟਾਰੀ ਵਾਲਾ ਮੈਦਾਨੇ ਜੰਗ 'ਚ ਰਹਿ ਜਾਏ, ਸ਼ਾਮ ਸਿੰਘ ਅਟਾਰੀ ਵਾਲਾ ਘਰੇ ਨਾ ਮੁੜ ਕੇ ਆਵੇ। 80 ਸਾਲ ਦੇ ਬਜ਼ੁਰਗ ਉਸ ਬਾਪੂ ਨੇ ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਕੰਧ ਤੇ ਟੰਗੀ ਹੋਈ ਕਿੱਲੀ ਦੇ ਉੱਤੇ ਟੰਗੀ ਤੇਗ ਨੂੰ ਲਾਹਿਆ ਤੇ ਉਹਨੇ ਹੱਥ 'ਚ ਤੇਗ ਫੜ ਕੇ ਮੈਦਾਨੇ ਜੰਗ ਵਿੱਚ ਇਸ ਤਰ੍ਹਾਂ ਜੂਝਿਆ, ਕਹਿੰਦੇ ਵੀ ਤੇਗ ਆ ਜਿਹੜੀ ਉਹਦੇ ਹੱਥ 'ਚੋਂ ਛੁੱਟੀ ਨਹੀਂ। ਤੇਗ ਦਾ ਸੰਸਕਾਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਲ ਕੀਤਾ ਸੀ। ਪਰ ਇੱਕ ਵੱਖਰੀ ਗੱਲ ਉੱਥੇ ਇਹ ਹੋਈ ਵੀ ਜਿਹੜੀ ਥਾਂ ਤੇ ਸਰਦਾਰ ਸਾਹਿਬ ਡਿੱਗੇ ਸੀ ਨਾ ਧਰਤੀ ਤੇ, ਉੱਥੇ ਲਾਸ਼ਾਂ ਦਾ ਢੇਰ ਲੱਗਿਆ ਹੋਇਆ ਸੀਗਾ ਤੇ ਪਿੱਛੋਂ ਗਦਾਰੀ ਤਾਂ ਇਹ ਹੋ ਚੁੱਕੀ ਸੀਗੀ ਵੀ ਬਰੂਦ ਦੀ ਥਾਂ ਤੇ ਰੇਤਾ, ਜਿਹੜੇ ਹੱਥ ਗੋਲਿਆਂ ਦੀ ਥਾਂ ਤੇ ਵੱਟੇ, ਉਹ ਸਾਰੀਆਂ ਚੀਜ਼ਾਂ ਬਦਲ ਦਿੱਤੀਆਂ ਸੀ ਧਿਆਨ ਸਿੰਘ, ਲਾਲ ਸਿੰਘ ਵਰਗੇ ਜਿਹੜੇ ਗਦਾਰ ਸੀ ਉਹਨਾਂ ਨੇ। ਪਰ ਤੁਸੀਂ ਉਹਦੇ 'ਚ ਇਹ ਦੇਖੋ ਵੀ ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਧਰਤੀ ਤੇ ਡਿੱਗਦਾ, ਮੈਂ ਕੇਵਲ ਇੱਕ ਉਦਾਹਰਨ ਦੇ ਰਿਹਾ ਤੁਹਾਨੂੰ ਵੀ ਇਹ ਇਤਿਹਾਸ ਦੀ ਇੱਕੋ ਇੱਕ ਵਿਲੱਖਣ ਜਿਹੜੀ ਘਟਨਾ ਵਾਪਰੀ ਹੈ ਤਾਂ ਉਹ ਸਿੱਖਾਂ ਨਾਲ ਵਾਪਰੀ ਹੈ ਵੀ ਦੁਸ਼ਮਣ ਨੇ ਸਾਨੂੰ ਹੀਰੋ ਕਿਹਾ ਸਾਡੇ ਹਾਰ ਜਾਣ ਤੋਂ ਬਾਅਦ ਵੀ। ਤੇ ਕਹਿੰਦੇ ਉਹ ਜਿਹੜਾ ਅਫਸਰ ਸੀਗਾ, ਅੰਗਰੇਜ਼ ਅਫਸਰ ਜਿਹੜਾ ਫੌਜ ਦੀ ਅਗਵਾਈ ਕਰ ਰਿਹਾ ਸੀਗਾ, ਉਹਦੇ ਕੋਲੇ ਫਿਰ ਉਹ ਜਾਮ ਲੈ ਕੇ ਆਏ। ਜਾਮ ਤੁਸੀਂ ਮਤਲਬ ਸਮਝਦੇ ਹੋਵੋਗੇ। ਜਾਮ ਲੈ ਕੇ ਆਏ ਤੇ ਉਹਨੇ ਜਾਮ ਪਾਸੇ ਕਰ ਦਿੱਤਾ। ਉਹਨੇ ਉਹ ਢੇਰ ਵੱਲ ਦੇਖਿਆ ਜਿੱਥੇ ਬਹੁਤ ਸਾਰੀਆਂ ਲਾਸ਼ਾਂ ਉਹਦੀ ਆਪਣੀ ਹੀ ਫੌਜ ਦੇ ਬੰਦਿਆਂ ਦੀਆਂ ਪਈਆਂ ਸੀ ਤੇ ਉਹਨੇ ਕਿਹਾ ਵੀ ਇਹ ਲਾਸ਼ਾਂ ਨੂੰ, ਇਹਨਾਂ ਸਰੀਰਾਂ ਨੂੰ ਪਾਸੇ ਕਰੋ। ਇਹ ਨਹੀਂ ਕਿਹਾ ਵੀ ਆਪਣੇ ਬੰਦਿਆਂ ਨੂੰ ਸੰਭਾਲੋ। ਉਹ ਕਹਿੰਦੇ ਵੀ ਇਹ ਸਰੀਰ ਸਾਰੇ ਪਾਸੇ ਕਰ ਦਿਓ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ, ਉਸ ਜਰਨੈਲ ਦੇ ਦਰਸ਼ਨ ਕਰਾਓ। ਤੇ ਕਹਿੰਦੇ ਜਦੋਂ ਉਹ ਸਰੀਰ ਨੂੰ ਪਾਸੇ ਕੱਢ ਕੇ ਹੱਥ 'ਚ ਫੜੀ ਹੋਈ ਤੇਗ, ਸਰੀਰ ਸਾਰਾ ਗੋਲੀਆਂ ਨਾਲ ਛਲਨੀ ਹੋਇਆ ਤੇ ਉਸ ਡਿੱਗੇ ਹੋਏ ਸਰੀਰ ਦੇ ਫਿਰ ਚਾਰ ਚੁਫੇਰੇ ਉਹਨੇ ਇੱਕ ਪਰਕਰਮਾ ਕੀਤੀ ਤੇ ਪਰਕਰਮਾ ਕਰਕੇ ਉਹਦੇ ਚਾਰ ਚੁਫੇਰੇ ਘੁੰਮ ਕੇ ਇੱਕ ਗੱਲ ਕਹੀ। ਉਹ ਕਹਿੰਦਾ, ਸਰਦਾਰ ਸਾਹਿਬ, ਅਸੀਂ ਜਿੱਤੇ ਨਹੀਂ, ਸਾਨੂੰ ਜਿਤਾਇਆ ਗਿਆ, ਤੂੰ ਹਾਰਿਆ ਨਹੀਂ, ਤੈਨੂੰ ਹਰਾਇਆ ਗਿਆ। ਇੱਕ ਹੀ ਗੱਲ ਕਹੀ। ਖੈਰ, ਇਤਿਹਾਸ।